Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹੰਡਾ। ਚੋਣਾਂ ਦੇ ਵਿਚਾਲੇ ਇੱਕ ਵਾਰ ਮੁੜ ਤੋਂ ਸੈਂਟਰ ਤੇ ਸਟੇਟ, ਯਾਨੀ ਕਿ Punjab ਤੇ ਕੇਂਦਰ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਭਾਜਪਾ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਤੇ ਮਸਲਾ ਹੈ ਮਲੂਕਾ ਪਰਿਵਾਰ ਦੇ ਨੂੰਹ ਪਰਮਪਾਲ ਕੌਰ, ਜੋ ਕਿ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਵੀਆਰਐਸ ਲਿਆ ਸੀ, ਵਲੰਟਰੀ ਰਿਟਾਇਰਮੈਂਟ ਸਕੀਮ ਲੈ ਕੇ ਆਪਣੀ ਨੌਕਰੀ ਤੋਂ ਰਿਟਾਇਰਮੈਂਟ ਲਈ ਸੀ ਤੇ ਉਸ ਤੋਂ ਬਾਅਦ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ, ਜਿਸ ਤੋਂ ਬਾਅਦ ਗਿਆਰਾਂ ਅਪ੍ਰੈਲ ਨੂੰ cm mann ਕਹਿੰਦੇ ਨੇ ਕਿ ਤੁਹਾਡੀ ਤਾਂ ਵੀਆਰਐਸ ਅਸੀਂ ਕਬੂਲੀ ਹੀ ਨਹੀਂ Punjab ਸਰਕਾਰ ਨੇ, ਤੇ ਫਿਰ ਤੁਸੀਂ ਕਿਵੇਂ ਪ੍ਰਚਾਰ ਕਰ ਰਹੇ ਹੋ? ਤੁਹਾਡੇ ਤਾਂ ਕਾਰਨ ਹੀ ਝੂਠੇ ਨੇ। ਤੁਸੀਂ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਸੀ, ਪਰ ਤੁਸੀਂ ਤਾਂ ਸਿਆਸੀ ਪ੍ਰਚਾਰ ਕਰ ਰਹੇ ਹੋ। ਤੁਹਾਡਾ ਤਿੰਨ ਮਹੀਨਿਆਂ ਦਾ ਨੋਟਿਸ ਪੀਰੀਅਡ ਵੀ ਅਸੀਂ ਖਾਰਜ ਨਹੀਂ ਕੀਤਾ, ਤੁਸੀਂ ਤੁਰੰਤ ਨੌਕਰੀ ਜੁਆਇਨ ਕਰੋ। ਇਸ ਨੂੰ ਲੈ ਕੇ ਵਾਰ-ਵਾਰ ਚਰਚਾ ਛਿੜੀ ਸੀ ਤੇ ਉਧਰੋਂ ਮਲੂਕਾ ਪਰਿਵਾਰ ਵੱਲੋਂ ਪਰਮਪਾਲ ਕੌਰ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀ ਜਿਹੜਾ ਕੀ ਹੈ ਪ੍ਰਵਾਨਗੀ ਉਹਨਾਂ ਨੂੰ ਮਿਲ ਚੁੱਕੀ ਸੀ, ਵੀਆਰਐਸ ਕਬੂਲੀ ਗਈ ਸੀ, ਬਕਾਇਦਾ ਉਹਨਾਂ ਦੇ ਕੋਲ ਲੈਟਰ ਹੈ, ਲਿਖਤੀ ਰੂਪ ਦੇ ਵਿੱਚ ਉਹਨਾਂ ਦੇ ਕੋਲ ਸਬੂਤ ਨੇ। ਹਾਲਾਂਕਿ ਉਹ ਸਬੂਤ ਸੋਸ਼ਲ ਮੀਡੀਆ ਤੇ ਸਾਹਮਣੇ ਤਾਂ ਨਹੀਂ ਰੱਖੇ ਗਏ, ਪਰ ਇਹ ਗੱਲ ਜ਼ਰੂਰ ਮੀਡੀਆ ਦੇ ਵਿੱਚ ਆਖ ਦਿੱਤੀ ਗਈ ਸੀ। ਤੇ ਹੁਣ ਅੱਜ ਕੇਂਦਰ ਸਰਕਾਰ ਨੇ Punjab ਸਰਕਾਰ ਨੂੰ ਹੁਕਮ ਕੀਤੇ ਨੇ ਕਿ ਤੁਰੰਤ, ਫੌਰਨ ਤੇ ਹੁਣੇ ਪਰਮਪਾਲ ਕੌਰ ਦੀ ਵੀਆਰਐਸ ਸਕੀਮ ਤੁਸੀਂ ਸਵੀਕਾਰੋ, ਉਹਨਾਂ ਨੂੰ ਰਿਟਾਇਰਮੈਂਟ ਦਿਓ, ਤੁਹਾਡੇ ਕੋਲੇ ਅਧਿਕਾਰ ਨਹੀਂ ਕਿ ਤੁਸੀਂ ਉਹ ਵੀਆਰਐਸ ਰੋਕੋ। ਤਾਂ ਇਸ ਨੂੰ ਲੈ ਕੇ ਖਾਸ ਤੌਰ ਤੇ ਹੁਣ Punjab ਸਰਕਾਰ ਤੇ ਕੇਂਦਰ ਸਰਕਾਰ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਪਰਮਪਾਲ ਕੌਰ ਮਲੂਕਾ ਪਰਿਵਾਰ ਦੇ ਨੂੰਹ, ਜੋ ਕਿ ਆਪਣੇ ਹੀ ਬਹੁਤ ਕਰੀਬੀ ਰਹਿ ਚੁੱਕੇ, ਜਿਨ੍ਹਾਂ ਦੇ ਲਈ ਉਹ ਹੁਣ ਤੱਕ ਪ੍ਰਚਾਰ ਕਰਦੇ ਰਹੇ ਨੇ, ਹਰਸਿਮਰਤ ਕੌਰ ਬਾਦਲ ਉਹਨਾਂ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਬਠਿੰਡੇ ਤੋਂ, ਲੋਕ ਸਭਾ ਹਲਕਾ ਬਠਿੰਡੇ ਤੋਂ ਉਤਰੇ ਨੇ। ਦੇਖਣਾ ਹੋਏਗਾ ਕਿ ਇਹ ਮੁਕਾਬਲਾ ਵੀ ਕਿਹੋ ਜਿਹਾ ਹੋਏਗਾ, ਕਿਉਂਕਿ ਪਰਮਪਾਲ ਕੌਰ ਉਹਨਾਂ ਦੇ ਜੋ ਰਿਸ਼ਤੇ ਦੇ ਵਿੱਚ ਸਹੁਰਾ ਹੋਏ, ਉਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੇ ਨੇ ਤੇ ਹੁਣ ਇਹ ਮੁਕਾਬਲਾ ਕਿੱਧਰ ਨੂੰ ਜਾਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਕਮੈਂਟ ਸੈਕਸ਼ਨ ਦੇ ਵਿੱਚ ਇਸ ਸਿਆਸੀ ਟਸਲ ਨੂੰ ਲੈ ਕੇ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ। Punjab Uncut ਦੇਖਦੇ ਰਹੋ, ਧੰਨਵਾਦ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹੰਡਾ। ਚੋਣਾਂ ਦੇ ਵਿਚਾਲੇ ਇੱਕ ਵਾਰ ਮੁੜ ਤੋਂ ਸੈਂਟਰ ਤੇ ਸਟੇਟ, ਯਾਨੀ ਕਿ Punjab ਤੇ ਕੇਂਦਰ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਭਾਜਪਾ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਤੇ ਮਸਲਾ ਹੈ ਮਲੂਕਾ ਪਰਿਵਾਰ ਦੇ ਨੂੰਹ ਪਰਮਪਾਲ ਕੌਰ, ਜੋ ਕਿ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਵੀਆਰਐਸ ਲਿਆ ਸੀ, ਵਲੰਟਰੀ ਰਿਟਾਇਰਮੈਂਟ ਸਕੀਮ ਲੈ ਕੇ ਆਪਣੀ ਨੌਕਰੀ ਤੋਂ ਰਿਟਾਇਰਮੈਂਟ ਲਈ ਸੀ ਤੇ ਉਸ ਤੋਂ ਬਾਅਦ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ, ਜਿਸ ਤੋਂ ਬਾਅਦ ਗਿਆਰਾਂ ਅਪ੍ਰੈਲ ਨੂੰ cm mann ਕਹਿੰਦੇ ਨੇ ਕਿ ਤੁਹਾਡੀ ਤਾਂ ਵੀਆਰਐਸ ਅਸੀਂ ਕਬੂਲੀ ਹੀ ਨਹੀਂ Punjab ਸਰਕਾਰ ਨੇ, ਤੇ ਫਿਰ ਤੁਸੀਂ ਕਿਵੇਂ ਪ੍ਰਚਾਰ ਕਰ ਰਹੇ ਹੋ? ਤੁਹਾਡੇ ਤਾਂ ਕਾਰਨ ਹੀ ਝੂਠੇ ਨੇ। ਤੁਸੀਂ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਸੀ, ਪਰ ਤੁਸੀਂ ਤਾਂ ਸਿਆਸੀ ਪ੍ਰਚਾਰ ਕਰ ਰਹੇ ਹੋ। ਤੁਹਾਡਾ ਤਿੰਨ ਮਹੀਨਿਆਂ ਦਾ ਨੋਟਿਸ ਪੀਰੀਅਡ ਵੀ ਅਸੀਂ ਖਾਰਜ ਨਹੀਂ ਕੀਤਾ, ਤੁਸੀਂ ਤੁਰੰਤ ਨੌਕਰੀ ਜੁਆਇਨ ਕਰੋ। ਇਸ ਨੂੰ ਲੈ ਕੇ ਵਾਰ-ਵਾਰ ਚਰਚਾ ਛਿੜੀ ਸੀ ਤੇ ਉਧਰੋਂ ਮਲੂਕਾ ਪਰਿਵਾਰ ਵੱਲੋਂ ਪਰਮਪਾਲ ਕੌਰ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀ ਜਿਹੜਾ ਕੀ ਹੈ ਪ੍ਰਵਾਨਗੀ ਉਹਨਾਂ ਨੂੰ ਮਿਲ ਚੁੱਕੀ ਸੀ, ਵੀਆਰਐਸ ਕਬੂਲੀ ਗਈ ਸੀ, ਬਕਾਇਦਾ ਉਹਨਾਂ ਦੇ ਕੋਲ ਲੈਟਰ ਹੈ, ਲਿਖਤੀ ਰੂਪ ਦੇ ਵਿੱਚ ਉਹਨਾਂ ਦੇ ਕੋਲ ਸਬੂਤ ਨੇ। ਹਾਲਾਂਕਿ ਉਹ ਸਬੂਤ ਸੋਸ਼ਲ ਮੀਡੀਆ ਤੇ ਸਾਹਮਣੇ ਤਾਂ ਨਹੀਂ ਰੱਖੇ ਗਏ, ਪਰ ਇਹ ਗੱਲ ਜ਼ਰੂਰ ਮੀਡੀਆ ਦੇ ਵਿੱਚ ਆਖ ਦਿੱਤੀ ਗਈ ਸੀ। ਤੇ ਹੁਣ ਅੱਜ ਕੇਂਦਰ ਸਰਕਾਰ ਨੇ Punjab ਸਰਕਾਰ ਨੂੰ ਹੁਕਮ ਕੀਤੇ ਨੇ ਕਿ ਤੁਰੰਤ, ਫੌਰਨ ਤੇ ਹੁਣੇ ਪਰਮਪਾਲ ਕੌਰ ਦੀ ਵੀਆਰਐਸ ਸਕੀਮ ਤੁਸੀਂ ਸਵੀਕਾਰੋ, ਉਹਨਾਂ ਨੂੰ ਰਿਟਾਇਰਮੈਂਟ ਦਿਓ, ਤੁਹਾਡੇ ਕੋਲ ਇਹ ਅਧਿਕਾਰ ਨਹੀਂ ਕਿ ਤੁਸੀਂ ਉਹ ਵੀਆਰਐਸ ਰੋਕੋ। ਤਾਂ ਇਸ ਨੂੰ ਲੈ ਕੇ ਖਾਸ ਤੌਰ ਤੇ ਹੁਣ Punjab ਸਰਕਾਰ ਤੇ ਕੇਂਦਰ ਸਰਕਾਰ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਪਰਮਪਾਲ ਕੌਰ ਮਲੂਕਾ ਪਰਿਵਾਰ ਦੇ ਨੂੰਹ, ਜੋ ਕਿ ਆਪਣੇ ਹੀ ਬਹੁਤ ਕਰੀਬੀ ਰਹਿ ਚੁੱਕੇ, ਜਿਨ੍ਹਾਂ ਦੇ ਲਈ ਉਹ ਹੁਣ ਤੱਕ ਪ੍ਰਚਾਰ ਕਰਦੇ ਰਹੇ ਨੇ, ਹਰਸਿਮਰਤ ਕੌਰ ਬਾਦਲ ਉਹਨਾਂ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਬਠਿੰਡੇ ਤੋਂ, ਲੋਕ ਸਭਾ ਹਲਕਾ ਬਠਿੰਡੇ ਤੋਂ ਉਤਰੇ ਨੇ। ਦੇਖਣਾ ਹੋਏਗਾ ਕਿ ਇਹ ਮੁਕਾਬਲਾ ਵੀ ਕਿਹੋ ਜਿਹਾ ਹੋਏਗਾ, ਕਿਉਂਕਿ ਪਰਮਪਾਲ ਕੌਰ ਉਹਨਾਂ ਦੇ ਜੋ ਰਿਸ਼ਤੇ ਦੇ ਵਿੱਚ ਸਹੁਰਾ ਹੋਏ, ਉਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੇ ਨੇ, ਤੇ ਹੁਣ ਇਹ ਮੁਕਾਬਲਾ ਕਿੱਧਰ ਨੂੰ ਜਾਏਗਾ ਇਹ ਦੇਖਣ ਪਾਰਟੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਤੇ ਮਸਲਾ ਹੈ ਮਲੂਕਾ ਪਰਿਵਾਰ ਦੇ ਨੂੰਹ ਪਰਮਪਾਲ ਕੌਰ, ਜੋ ਕਿ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਵੀਆਰਐਸ ਲਿਆ ਸੀ, ਵਲੰਟਰੀ ਰਿਟਾਇਰਮੈਂਟ ਸਕੀਮ ਲੈ ਕੇ ਆਪਣੀ ਨੌਕਰੀ ਤੋਂ ਰਿਟਾਇਰਮੈਂਟ ਲਈ ਸੀ ਤੇ ਉਸ ਤੋਂ ਬਾਅਦ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ, ਜਿਸ ਤੋਂ ਬਾਅਦ ਗਿਆਰਾਂ ਅਪ੍ਰੈਲ ਨੂੰ cm mann ਕਹਿੰਦੇ ਨੇ ਕਿ ਤੁਹਾਡੀ ਤਾਂ ਵੀਆਰਐਸ ਅਸੀਂ ਕਬੂਲੀ ਹੀ ਨਹੀਂ Punjab ਸਰਕਾਰ ਨੇ, ਤੇ ਫਿਰ ਤੁਸੀਂ ਕਿਵੇਂ ਪ੍ਰਚਾਰ ਕਰ ਰਹੇ ਹੋ? ਤੁਹਾਡੇ ਤਾਂ ਕਾਰਨ ਹੀ ਝੂਠੇ ਨੇ, ਤੁਸੀਂ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਸੀ, ਪਰ ਤੁਸੀਂ ਤਾਂ ਸਿਆਸੀ ਪ੍ਰਚਾਰ ਕਰ ਰਹੇ ਹੋ। ਤੁਹਾਡਾ ਤਿੰਨ ਮਹੀਨਿਆਂ ਦਾ ਨੋਟਿਸ ਪੀਰੀਅਡ ਵੀ ਅਸੀਂ ਖਾਰਜ ਨਹੀਂ ਕੀਤਾ, ਤੁਸੀਂ ਤੁਰੰਤ ਨੌਕਰੀ ਜੁਆਇਨ ਕਰੋ। ਇਸ ਨੂੰ ਲੈ ਕੇ ਵਾਰ-ਵਾਰ ਚਰਚਾ ਛਿੜੀ ਸੀ ਤੇ ਉਧਰੋਂ ਮਲੂਕਾ ਪਰਿਵਾਰ ਵੱਲੋਂ ਪਰਮਪਾਲ ਕੌਰ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀ ਜਿਹੜਾ ਕੀ ਹੈ ਪ੍ਰਵਾਨਗੀ ਉਹਨਾਂ ਨੂੰ ਮਿਲ ਚੁੱਕੀ ਸੀ, ਵੀਆਰਐਸ ਕਬੂਲੀ ਗਈ ਸੀ, ਬਕਾਇਦਾ ਉਹਨਾਂ ਦੇ ਕੋਲ ਲੈਟਰ ਹੈ, ਲਿਖਤੀ ਰੂਪ ਦੇ ਵਿੱਚ ਉਹਨਾਂ ਦੇ ਕੋਲ ਸਬੂਤ ਨੇ। ਹਾਲਾਂਕਿ ਉਹ ਸਬੂਤ ਸੋਸ਼ਲ ਮੀਡੀਆ ਤੇ ਸਾਹਮਣੇ ਤਾਂ ਨਹੀਂ ਰੱਖੇ ਗਏ, ਪਰ ਇਹ ਗੱਲ ਜ਼ਰੂਰ ਮੀਡੀਆ ਦੇ ਵਿੱਚ ਆਖ ਦਿੱਤੀ ਗਈ ਸੀ। ਤੇ ਹੁਣ ਅੱਜ ਕੇਂਦਰ ਸਰਕਾਰ ਨੇ Punjab ਸਰਕਾਰ ਨੂੰ ਹੁਕਮ ਕੀਤੇ ਨੇ ਕਿ ਤੁਰੰਤ, ਫੌਰਨ ਤੇ ਹੁਣੇ ਪਰਮਪਾਲ ਕੌਰ ਦੀ ਵੀਆਰਐਸ ਸਕੀਮ ਤੁਸੀਂ ਸਵੀਕਾਰੋ, ਉਹਨਾਂ ਨੂੰ ਰਿਟਾਇਰਮੈਂਟ ਦਿਓ, ਤੁਹਾਡੇ ਕੋਲ ਇਹ ਅਧਿਕਾਰ ਨਹੀਂ ਕਿ ਤੁਸੀਂ ਉਹ ਵੀਆਰਐਸ ਰੋਕੋ। ਤਾਂ ਇਸ ਨੂੰ ਲੈ ਕੇ ਖਾਸ ਤੌਰ ਤੇ ਹੁਣ Punjab ਸਰਕਾਰ ਤੇ ਕੇਂਦਰ ਸਰਕਾਰ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਪਰਮਪਾਲ ਕੌਰ ਮਲੂਕਾ ਪਰਿਵਾਰ ਦੇ ਨੂੰਹ, ਜੋ ਕਿ ਆਪਣੇ ਹੀ ਬਹੁਤ ਕਰੀਬੀ ਰਹਿ ਚੁੱਕੇ, ਜਿਨ੍ਹਾਂ ਦੇ ਲਈ ਉਹ ਹੁਣ ਤੱਕ ਪ੍ਰਚਾਰ ਕਰਦੇ ਰਹੇ ਨੇ, ਹਰਸਿਮਰਤ ਕੌਰ ਬਾਦਲ ਉਹਨਾਂ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਬਠਿੰਡੇ ਤੋਂ, ਲੋਕ ਸਭਾ ਹਲਕਾ ਬਠਿੰਡੇ ਤੋਂ ਉਤਰੇ ਨੇ। ਦੇਖਣਾ ਹੋਏਗਾ ਕਿ ਇਹ ਮੁਕਾਬਲਾ ਵੀ ਕਿਹੋ ਜਿਹਾ ਹੋਏਗਾ, ਕਿਉਂਕਿ ਪਰਮਪਾਲ ਕੌਰ ਉਹਨਾਂ ਦੇ ਜੋ ਰਿਸ਼ਤੇ ਦੇ ਵਿੱਚ ਸਹੁਰਾ ਹੋਏ, ਉਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੇ ਨੇ, ਤੇ ਹੁਣ ਇਹ ਮੁਕਾਬਲਾ।
ਭਾਜਪਾ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਤੇ ਮਸਲਾ ਹੈ ਮਲੂਕਾ ਪਰਿਵਾਰ ਦੇ ਨੌ ਪਰਮਪਾਲ ਕੌਰ, ਜੋ ਕਿ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਵੀਆਰਐਸ ਲਿਆ ਸੀ, ਵਲੰਟਰੀ ਰਿਟਾਇਰਮੈਂਟ ਸਕੀਮ ਲੈ ਕੇ ਆਪਣੀ ਨੌਕਰੀ ਤੋਂ ਰਿਟਾਇਰਮੈਂਟ ਲਈ ਸੀ ਤੇ ਉਸ ਤੋਂ ਬਾਅਦ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ, ਜਿਸ ਤੋਂ ਬਾਅਦ ਗਿਆਰਾਂ ਅਪ੍ਰੈਲ ਨੂੰ cm mann ਕਹਿੰਦੇ ਨੇ ਕਿ ਤੁਹਾਡੀ ਤਾਂ ਵੀਆਰਐਸ ਅਸੀਂ ਕਬੂਲੀ ਹੀ ਨਹੀਂ Punjab ਸਰਕਾਰ ਨੇ, ਤੇ ਫਿਰ ਤੁਸੀਂ ਕਿਵੇਂ ਪ੍ਰਚਾਰ ਕਰ ਰਹੇ ਹੋ? ਤੁਹਾਡੇ ਤਾਂ ਕਾਰਨ ਹੀ ਝੂਠੇ ਨੇ। ਤੁਸੀਂ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਸੀ, ਪਰ ਤੁਸੀਂ ਤਾਂ ਸਿਆਸੀ ਪ੍ਰਚਾਰ ਕਰ ਰਹੇ ਹੋ। ਤੁਹਾਡਾ ਤਿੰਨ ਮਹੀਨਿਆਂ ਦਾ ਨੋਟਿਸ ਪੀਰੀਅਡ ਵੀ ਅਸੀਂ ਖਾਰਜ ਨਹੀਂ ਕੀਤਾ, ਤੁਸੀਂ ਤੁਰੰਤ ਨੌਕਰੀ ਜੁਆਇਨ ਕਰੋ। ਇਸ ਨੂੰ ਲੈ ਕੇ ਵਾਰ-ਵਾਰ ਚਰਚਾ ਛਿੜੀ ਸੀ ਤੇ ਉਧਰੋਂ ਮਲੂਕਾ ਪਰਿਵਾਰ ਵੱਲੋਂ ਪਰਮਪਾਲ ਕੌਰ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀ ਜਿਹੜਾ ਕੀ ਹੈ ਪ੍ਰਵਾਨਗੀ ਉਹਨਾਂ ਨੂੰ ਮਿਲ ਚੁੱਕੀ ਸੀ, ਵੀਆਰਐਸ ਕਬੂਲੀ ਗਈ ਸੀ, ਬਕਾਇਦਾ ਉਹਨਾਂ ਦੇ ਕੋਲ ਲੈਟਰ ਹੈ, ਲਿਖਤੀ ਰੂਪ ਦੇ ਵਿੱਚ ਉਹਨਾਂ ਦੇ ਕੋਲ ਸਬੂਤ ਨੇ। ਹਾਲਾਂਕਿ ਉਹ ਸਬੂਤ ਸੋਸ਼ਲ ਮੀਡੀਆ ਤੇ ਸਾਹਮਣੇ ਤਾਂ ਨਹੀਂ ਰੱਖੇ ਗਏ, ਪਰ ਇਹ ਗੱਲ ਜ਼ਰੂਰ ਮੀਡੀਆ ਦੇ ਵਿੱਚ ਆਖ ਦਿੱਤੀ ਗਈ ਸੀ। ਤੇ ਹੁਣ ਅੱਜ ਕੇਂਦਰ ਸਰਕਾਰ ਨੇ Punjab ਸਰਕਾਰ ਨੂੰ ਹੁਕਮ ਕੀਤੇ ਨੇ ਕਿ ਤੁਰੰਤ, ਫੌਰਨ ਤੇ ਹੁਣੇ ਪਰਮਪਾਲ ਕੌਰ ਦੀ ਵੀਆਰਐਸ ਸਕੀਮ ਤੁਸੀਂ ਸਵੀਕਾਰੋ, ਉਹਨਾਂ ਨੂੰ ਰਿਟਾਇਰਮੈਂਟ ਦਿਓ, ਤੁਹਾਡੇ ਕੋਲ ਇਹ ਅਧਿਕਾਰ ਨਹੀਂ ਕਿ ਤੁਸੀਂ ਉਹ ਵੀਆਰਐਸ ਰੋਕੋ। ਤਾਂ ਇਸ ਨੂੰ ਲੈ ਕੇ ਖਾਸ ਤੌਰ ਤੇ ਹੁਣ Punjab ਸਰਕਾਰ ਤੇ ਕੇਂਦਰ ਸਰਕਾਰ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਪਰਮਪਾਲ ਕੌਰ ਮਲੂਕਾ ਪਰਿਵਾਰ ਦੇ ਨਾਂ, ਜੋ ਕਿ ਆਪਣੇ ਹੀ ਬਹੁਤ ਕਰੀਬੀ ਰਹਿ ਚੁੱਕੇ, ਜਿਨ੍ਹਾਂ ਦੇ ਲਈ ਉਹ ਹੁਣ ਤੱਕ ਪ੍ਰਚਾਰ ਕਰਦੇ ਰਹੇ ਨੇ, ਹਰਸਿਮਰਤ ਕੌਰ ਬਾਦਲ ਉਹਨਾਂ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਬਠਿੰਡੇ ਤੋਂ, ਲੋਕ ਸਭਾ ਹਲਕਾ ਬਠਿੰਡੇ ਤੋਂ ਉਤਰੇ ਨੇ। ਦੇਖਣਾ ਹੋਏਗਾ ਕਿ ਇਹ ਮੁਕਾਬਲਾ ਵੀ ਕਿਹੋ ਜਿਹਾ ਹੋਏਗਾ, ਕਿਉਂਕਿ ਪਰਮਪਾਲ ਕੌਰ ਉਹਨਾਂ ਦੇ ਜੋ ਰਿਸ਼ਤੇ ਦੇ ਵਿੱਚ ਸਹੁਰਾ ਹੋਏ, ਉਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੇ ਨੇ ਤੇ ਹੁਣ ਇਹ ਮੁਕਾਬਲਾ ਕਿੱਧਰ ਨੂੰ ਜਾਏ। ਭਾਜਪਾ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਤੇ ਮਸਲਾ ਹੈ ਮਲੂਕਾ ਪਰਿਵਾਰ ਦੇ ਨੌ ਪਰਮਪਾਲ ਕੌਰ, ਜੋ ਕਿ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਵੀਆਰਐਸ ਲਿਆ ਸੀ, ਵਲੰਟਰੀ ਰਿਟਾਇਰਮੈਂਟ ਸਕੀਮ ਲੈ ਕੇ ਆਪਣੀ ਨੌਕਰੀ ਤੋਂ ਰਿਟਾਇਰਮੈਂਟ ਲਈ ਸੀ ਤੇ ਉਸ ਤੋਂ ਬਾਅਦ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ, ਜਿਸ ਤੋਂ ਬਾਅਦ ਗਿਆਰਾਂ ਅਪ੍ਰੈਲ ਨੂੰ cm mann ਕਹਿੰਦੇ ਨੇ ਕਿ ਤੁਹਾਡੀ ਤਾਂ ਵੀਆਰਐਸ ਅਸੀਂ ਕਬੂਲੀ ਹੀ ਨਹੀਂ Punjab ਸਰਕਾਰ ਨੇ, ਤੇ ਫਿਰ ਤੁਸੀਂ ਕਿਵੇਂ ਪ੍ਰਚਾਰ ਕਰ ਰਹੇ ਹੋ? ਤੁਹਾਡੇ ਤਾਂ ਕਾਰਨ ਹੀ ਝੂਠੇ ਨੇ। ਤੁਸੀਂ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਸੀ, ਪਰ ਤੁਸੀਂ ਤਾਂ ਸਿਆਸੀ ਪ੍ਰਚਾਰ ਕਰ ਰਹੇ ਹੋ। ਤੁਹਾਡਾ ਤਿੰਨ ਮਹੀਨਿਆਂ ਦਾ ਨੋਟਿਸ ਪੀਰੀਅਡ ਵੀ ਅਸੀਂ ਖਾਰਜ ਨਹੀਂ ਕੀਤਾ, ਤੁਸੀਂ ਤੁਰੰਤ ਨੌਕਰੀ ਜੁਆਇਨ ਕਰੋ। ਇਸ ਨੂੰ ਲੈ ਕੇ ਵਾਰ-ਵਾਰ ਚਰਚਾ ਛਿੜੀ ਸੀ ਤੇ ਉਧਰੋਂ ਮਲੂਕਾ ਪਰਿਵਾਰ ਵੱਲੋਂ ਪਰਮਪਾਲ ਕੌਰ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀ ਜਿਹੜਾ ਕੀ ਹੈ ਪ੍ਰਵਾਨਗੀ ਉਹਨਾਂ ਨੂੰ ਮਿਲ ਚੁੱਕੀ ਸੀ, ਵੀਆਰਐਸ ਕਬੂਲੀ ਗਈ ਸੀ, ਬਕਾਇਦਾ ਉਹਨਾਂ ਦੇ ਕੋਲ ਲੈਟਰ ਹੈ, ਲਿਖਤੀ ਰੂਪ ਦੇ ਵਿੱਚ ਉਹਨਾਂ ਦੇ ਕੋਲ ਸਬੂਤ ਨੇ। ਹਾਲਾਂਕਿ ਉਹ ਸਬੂਤ ਸੋਸ਼ਲ ਮੀਡੀਆ ਤੇ ਸਾਹਮਣੇ ਤਾਂ ਨਹੀਂ ਰੱਖੇ ਗਏ, ਪਰ ਇਹ ਗੱਲ ਜ਼ਰੂਰ ਮੀਡੀਆ ਦੇ ਵਿੱਚ ਆਖ ਦਿੱਤੀ ਗਈ ਸੀ ਤੇ ਹੁਣ ਅੱਜ ਕੇਂਦਰ ਸਰਕਾਰ ਨੇ Punjab ਸਰਕਾਰ ਨੂੰ ਹੁਕਮ ਕੀਤੇ ਨੇ ਕਿ ਤੁਰੰਤ, ਫੌਰਨ ਤੇ ਹੁਣੇ ਪਰਮਪਾਲ ਕੌਰ ਦੀ ਵੀਆਰਐਸ ਸਕੀਮ ਤੁਸੀਂ ਸਵੀਕਾਰੋ, ਉਹਨਾਂ ਨੂੰ ਰਿਟਾਇਰਮੈਂਟ ਦਿਓ, ਤੁਹਾਡੇ ਕੋਲੇ ਅਧਿਕਾਰ ਨਹੀਂ ਕਿ ਤੁਸੀਂ ਉਹ ਵੀਆਰਐਸ ਰੋਕੋ। ਤਾਂ ਇਸ ਨੂੰ ਲੈ ਕੇ ਖਾਸ ਤੌਰ ਤੇ ਹੁਣ Punjab ਸਰਕਾਰ ਤੇ ਕੇਂਦਰ ਸਰਕਾਰ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਪਰਮਪਾਲ ਕੌਰ ਮਲੂਕਾ ਪਰਿਵਾਰ ਦੇ ਨਾਂ, ਜੋ ਕਿ ਆਪਣੇ ਹੀ ਬਹੁਤ ਕਰੀਬੀ ਰਹਿ ਚੁੱਕੇ, ਜਿਨ੍ਹਾਂ ਦੇ ਲਈ ਉਹ ਹੁਣ ਤੱਕ ਪ੍ਰਚਾਰ ਕਰਦੇ ਰਹੇ ਨੇ, ਹਰਸਿਮਰਤ ਕੌਰ ਬਾਦਲ ਉਹਨਾਂ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਬਠਿੰਡੇ ਤੋਂ, ਲੋਕ ਸਭਾ ਹਲਕਾ ਬਠਿੰਡੇ ਤੋਂ ਉਤਰੇ ਨੇ। ਦੇਖਣਾ ਹੋਏਗਾ ਕਿ ਇਹ ਮੁਕਾਬਲਾ ਵੀ ਕਿਹੋ ਜਿਹਾ ਹੋਏਗਾ, ਕਿਉਂਕਿ ਪਰਮਪਾਲ ਕੌਰ ਉਹਨਾਂ ਦੇ ਜੋ ਰਿਸ਼ਤੇ ਦੇ ਵਿੱਚ ਸਹੁਰਾ ਹੋਏ, ਉਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੇ ਨੇ ਤੇ ਹੁਣ ਇਹ ਮੁਕਾਬਲਾ ਕਿੱਧਰ ਨੂੰ ਭਾਜਪਾ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਤੇ ਮਸਲਾ ਹੈ ਮਲੂਕਾ ਪਰਿਵਾਰ ਦੇ ਨੌ ਪਰਮਪਾਲ ਕੌਰ, ਜੋ ਕਿ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਵੀਆਰਐਸ ਲਿਆ ਸੀ, ਵਲੰਟਰੀ ਰਿਟਾਇਰਮੈਂਟ ਸਕੀਮ ਲੈ ਕੇ ਆਪਣੀ ਨੌਕਰੀ ਤੋਂ ਰਿਟਾਇਰਮੈਂਟ ਲਈ ਸੀ ਤੇ ਉਸ ਤੋਂ ਬਾਅਦ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ, ਜਿਸ ਤੋਂ ਬਾਅਦ ਗਿਆਰਾਂ ਅਪ੍ਰੈਲ ਨੂੰ cm mann ਕਹਿੰਦੇ ਨੇ ਕਿ ਤੁਹਾਡੀ ਤਾਂ ਵੀਆਰਐਸ ਅਸੀਂ ਕਬੂਲੀ ਹੀ ਨਹੀਂ Punjab ਸਰਕਾਰ ਨੇ, ਤੇ ਫਿਰ ਤੁਸੀਂ ਕਿਵੇਂ ਪ੍ਰਚਾਰ ਕਰ ਰਹੇ ਹੋ? ਤੁਹਾਡੇ ਤਾਂ ਕਾਰਨ ਹੀ ਝੂਠੇ ਨੇ, ਤੁਸੀਂ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਸੀ, ਪਰ ਤੁਸੀਂ ਤਾਂ ਸਿਆਸੀ ਪ੍ਰਚਾਰ ਕਰ ਰਹੇ ਹੋ। ਤੁਹਾਡਾ ਤਿੰਨ ਮਹੀਨਿਆਂ ਦਾ ਨੋਟਿਸ ਪੀਰੀਅਡ ਵੀ ਅਸੀਂ ਖਾਰਜ ਨਹੀਂ ਕੀਤਾ, ਤੁਸੀਂ ਤੁਰੰਤ ਨੌਕਰੀ ਜੁਆਇਨ ਕਰੋ। ਇਸ ਨੂੰ ਲੈ ਕੇ ਵਾਰ-ਵਾਰ ਚਰਚਾ ਛਿੜੀ ਸੀ ਤੇ ਉਧਰੋਂ ਮਲੂਕਾ ਪਰਿਵਾਰ ਵੱਲੋਂ ਪਰਮਪਾਲ ਕੌਰ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀ ਜਿਹੜਾ ਕੀ ਹੈ ਪ੍ਰਵਾਨਗੀ ਉਹਨਾਂ ਨੂੰ ਮਿਲ ਚੁੱਕੀ ਸੀ, ਵੀਆਰਐਸ ਕਬੂਲੀ ਗਈ ਸੀ, ਬਕਾਇਦਾ ਉਹਨਾਂ ਦੇ ਕੋਲ ਲੈਟਰ ਹੈ, ਲਿਖਤੀ ਰੂਪ ਦੇ ਵਿੱਚ ਉਹਨਾਂ ਦੇ ਕੋਲ ਸਬੂਤ ਨੇ। ਹਾਲਾਂਕਿ ਉਹ ਸਬੂਤ ਸੋਸ਼ਲ ਮੀਡੀਆ ਤੇ ਸਾਹਮਣੇ ਤਾਂ ਨਹੀਂ ਰੱਖੇ ਗਏ, ਪਰ ਇਹ ਗੱਲ ਜ਼ਰੂਰ ਮੀਡੀਆ ਦੇ ਵਿੱਚ ਆਖ ਦਿੱਤੀ ਗਈ ਸੀ। ਤੇ ਹੁਣ ਅੱਜ ਕੇਂਦਰ ਸਰਕਾਰ ਨੇ Punjab ਸਰਕਾਰ ਨੂੰ ਹੁਕਮ ਕੀਤੇ ਨੇ ਕਿ ਤੁਰੰਤ, ਫੌਰਨ ਤੇ ਹੁਣੇ ਪਰਮਪਾਲ ਕੌਰ ਦੀ ਵੀਆਰਐਸ ਸਕੀਮ ਤੁਸੀਂ ਸਵੀਕਾਰੋ, ਉਹਨਾਂ ਨੂੰ ਰਿਟਾਇਰਮੈਂਟ ਦਿਓ, ਤੁਹਾਡੇ ਕੋਲੇ ਅਧਿਕਾਰ ਨਹੀਂ ਕਿ ਤੁਸੀਂ ਉਹ ਵੀਆਰਐਸ ਰੋਕੋ। ਤਾਂ ਇਸ ਨੂੰ ਲੈ ਕੇ ਖਾਸ ਤੌਰ ਤੇ ਹੁਣ Punjab ਸਰਕਾਰ ਤੇ ਕੇਂਦਰ ਸਰਕਾਰ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਪਰਮਪਾਲ ਕੌਰ ਮਲੂਕਾ ਪਰਿਵਾਰ ਦੇ ਨਾਂ, ਜੋ ਕਿ ਆਪਣੇ ਹੀ ਬਹੁਤ ਕਰੀਬੀ ਰਹਿ ਚੁੱਕੇ, ਜਿਨ੍ਹਾਂ ਦੇ ਲਈ ਉਹ ਹੁਣ ਤੱਕ ਪ੍ਰਚਾਰ ਕਰਦੇ ਰਹੇ ਨੇ, ਹਰਸਿਮਰਤ ਕੌਰ ਬਾਦਲ ਉਹਨਾਂ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਬਠਿੰਡੇ ਤੋਂ, ਲੋਕ ਸਭਾ ਹਲਕਾ ਬਠਿੰਡੇ ਤੋਂ ਉਤਰੇ ਨੇ। ਦੇਖਣਾ ਹੋਏਗਾ ਕਿ ਇਹ ਮੁਕਾਬਲਾ ਵੀ ਕਿਹੋ ਜਿਹਾ ਹੋਏਗਾ, ਕਿਉਂਕਿ ਪਰਮਪਾਲ ਕੌਰ ਉਹਨਾਂ ਦੇ ਜੋ ਰਿਸ਼ਤੇ ਦੇ ਵਿੱਚ ਸਹੁਰਾ ਹੋਏ, ਉਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੇ ਨੇ ਤੇ ਹੁਣ ਇਹ ਮੁਕਾਬਲਾ ਕਿੱਧਰ ਨੂੰ ਜਾਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਕਮੈਂਟ ਸੈਕਸ਼ਨ ਦੇ ਵਿੱਚ ਇਸ ਸਿਆਸੀ ਟਸਲ ਨੂੰ ਲੈ ਕੇ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ। Punjab Uncut ਦੇਖਦੇ ਰਹੋ। ਧੰਨਵਾਦ।
ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਭਾਜਪਾ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਤੇ ਮਸਲਾ ਹੈ ਮਲੂਕਾ ਪਰਿਵਾਰ ਦੇ ਨੌ ਪਰਮਪਾਲ ਕੌਰ, ਜੋ ਕਿ ਭਾਜਪਾ ਦੇ ਵਿੱਚ ਜਾ ਸ਼ਾਮਲ ਹੋਏ ਸੀ, ਵੀਆਰਐਸ ਲਿਆ ਸੀ, ਵਲੰਟਰੀ ਰਿਟਾਇਰਮੈਂਟ ਸਕੀਮ ਲੈ ਕੇ ਆਪਣੀ ਨੌਕਰੀ ਤੋਂ ਰਿਟਾਇਰਮੈਂਟ ਲਈ ਸੀ ਤੇ ਉਸ ਤੋਂ ਬਾਅਦ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ, ਜਿਸ ਤੋਂ ਬਾਅਦ ਗਿਆਰਾਂ ਅਪ੍ਰੈਲ ਨੂੰ cm mann ਕਹਿੰਦੇ ਨੇ ਕਿ ਤੁਹਾਡੀ ਤਾਂ ਵੀਆਰਐਸ ਅਸੀਂ ਕਬੂਲੀ ਹੀ ਨਹੀਂ Punjab ਸਰਕਾਰ ਨੇ, ਤੇ ਫਿਰ ਤੁਸੀਂ ਕਿਵੇਂ ਪ੍ਰਚਾਰ ਕਰ ਰਹੇ ਹੋ? ਤੁਹਾਡੇ ਤਾਂ ਕਾਰਨ ਹੀ ਝੂਠੇ ਨੇ। ਤੁਸੀਂ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਸੀ, ਪਰ ਤੁਸੀਂ ਤਾਂ ਸਿਆਸੀ ਪ੍ਰਚਾਰ ਕਰ ਰਹੇ ਹੋ। ਤੁਹਾਡਾ ਤਿੰਨ ਮਹੀਨਿਆਂ ਦਾ ਨੋਟਿਸ ਪੀਰੀਅਡ ਵੀ ਅਸੀਂ ਖਾਰਜ ਨਹੀਂ ਕੀਤਾ, ਤੁਸੀਂ ਤੁਰੰਤ ਨੌਕਰੀ ਜੁਆਇਨ ਕਰੋ। ਇਸ ਨੂੰ ਲੈ ਕੇ ਵਾਰ-ਵਾਰ ਚਰਚਾ ਛਿੜੀ ਸੀ ਤੇ ਉਧਰੋਂ ਮਲੂਕਾ ਪਰਿਵਾਰ ਵੱਲੋਂ ਪਰਮਪਾਲ ਕੌਰ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀ ਜਿਹੜਾ ਕੀ ਹੈ ਪ੍ਰਵਾਨਗੀ ਉਹਨਾਂ ਨੂੰ ਮਿਲ ਚੁੱਕੀ ਸੀ, ਵੀਆਰਐਸ ਕਬੂਲੀ ਗਈ ਸੀ, ਬਕਾਇਦਾ ਉਹਨਾਂ ਦੇ ਕੋਲ ਲੈਟਰ ਹੈ, ਲਿਖਤੀ ਰੂਪ ਦੇ ਵਿੱਚ ਉਹਨਾਂ ਦੇ ਕੋਲ ਸਬੂਤ ਨੇ। ਹਾਲਾਂਕਿ ਉਹ ਸਬੂਤ ਸੋਸ਼ਲ ਮੀਡੀਆ ਤੇ ਸਾਹਮਣੇ ਤਾਂ ਨਹੀਂ ਰੱਖੇ ਗਏ, ਪਰ ਇਹ ਗੱਲ ਜ਼ਰੂਰ ਮੀਡੀਆ ਦੇ ਵਿੱਚ ਆਖ ਦਿੱਤੀ ਗਈ ਸੀ। ਤੇ ਹੁਣ ਅੱਜ ਕੇਂਦਰ ਸਰਕਾਰ ਨੇ Punjab ਸਰਕਾਰ ਨੂੰ ਹੁਕਮ ਕੀਤੇ ਨੇ ਕਿ ਤੁਰੰਤ, ਫੌਰਨ ਤੇ ਹੁਣੇ ਪਰਮਪਾਲ ਕੌਰ ਦੀ ਵੀਆਰਐਸ ਸਕੀਮ ਤੁਸੀਂ ਸਵੀਕਾਰੋ, ਉਹਨਾਂ ਨੂੰ ਰਿਟਾਇਰਮੈਂਟ ਦਿਓ, ਤੁਹਾਡੇ ਕੋਲ ਇਹ ਅਧਿਕਾਰ ਨਹੀਂ ਕਿ ਤੁਸੀਂ ਉਹ ਵੀਆਰਐਸ ਰੋਕੋ। ਤਾਂ ਇਸ ਨੂੰ ਲੈ ਕੇ ਖਾਸ ਤੌਰ ਤੇ ਹੁਣ Punjab ਸਰਕਾਰ ਤੇ ਕੇਂਦਰ ਸਰਕਾਰ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਪਰਮਪਾਲ ਕੌਰ ਮਲੂਕਾ ਪਰਿਵਾਰ ਦੇ ਨਾਂ, ਜੋ ਕਿ ਆਪਣੇ ਹੀ ਬਹੁਤ ਕਰੀਬੀ ਰਹਿ ਚੁੱਕੇ, ਜਿਨ੍ਹਾਂ ਦੇ ਲਈ ਉਹ ਹੁਣ ਤੱਕ ਪ੍ਰਚਾਰ ਕਰਦੇ ਰਹੇ ਨੇ, ਹਰਸਿਮਰਤ ਕੌਰ ਬਾਦਲ ਉਹਨਾਂ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਬਠਿੰਡੇ ਤੋਂ, ਲੋਕ ਸਭਾ ਹਲਕਾ ਬਠਿੰਡੇ ਤੋਂ ਉਤਰੇ ਨੇ। ਦੇਖਣਾ ਹੋਏਗਾ ਕਿ ਇਹ ਮੁਕਾਬਲਾ ਵੀ ਕਿਹੋ ਜਿਹਾ ਹੋਏਗਾ, ਕਿਉਂਕਿ ਪਰਮਪਾਲ ਕੌਰ ਉਹਨਾਂ ਦੇ ਜੋ ਰਿਸ਼ਤੇ ਦੇ ਵਿੱਚ ਸਹੁਰਾ ਹੋਏ, ਉਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੇ ਨੇ ਤੇ ਹੁਣ ਇਹ ਮੁਕਾਬਲਾ ਕਿੱਧਰ ਨੂੰ ਜਾਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਕਮੈਂਟ ਸੈਕਸ਼ਨ ਦੇ ਵਿੱਚ ਇਸ ਸਿਆਸੀ ਟਸਲ ਨੂੰ ਲੈ